ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਆਪਾਂ ਇੱਕ ਨਿਵੇਕਲੀ ਪਹਿਲ ਜਿਹੜੀ ਅੱਜ ਸ਼ੁਰੂ ਕਰਨ ਜਾ ਰਹੇ ਹਾਂ, ਆਜਾ ਮੇਰੇ ਪਿੰਡ ਦੀ ਨੁਹਾਰ ਵੇਖ ਲੈ। ਆਪਣੇ ਇਲਾਕੇ ਦੇ ਜੋ ਵੀ ਪਿੰਡ ਹੋਣਗੇ, ਉਹਨਾਂ ਦੇ ਆਪਾਂ ਜਿਹੜੇ ਮੇਨ ਪੁਆਇੰਟ ਆ, ਪਿੰਡਾਂ ਦੇ ਮੇਨ ਸਥਾਨ ਆ ਜਾਂ ਪਿੰਡ ਦੀ ਬਰੀਫ ਜੋ ਹਿਸਟਰੀ ਹੋਏਗੀ, ਉਹਦੇ ਬਾਰੇ ਆਪਾਂ ਗੱਲਾਂ ਬਾਤਾਂ ਕਰਿਆ ਕਰਾਂਗੇ। ਖਾਸ ਕਰਕੇ ਜਿਹੜੇ ਆਪਣੇ ਵੀਰ ਐਨ ਆਰ ਆਈ ਵੀਰ ਆ, ਉਹਨਾਂ ਦੇ ਵਾਸਤੇ ਪਿੰਡ ਦਾ ਜਿਹੜਾ ਆਪਾਂ ਰੂਪ ਰੇਖਾ ਉਹਨਾਂ ਦੇ ਅੱਗੇ ਪੇਸ਼ ਕਰਿਆ ਕਰਾਂਗੇ। ਸੋ ਅੱਜ ਆਪਾਂ ਪਹਿਲ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਜੀ ਮੈਂ ਪਹੁੰਚਾ ਜੀ ਅੱਜ ਪਿੰਡ ਖਟਕੜ ਖੁਰਦ। ਆਪਾਂ ਉੱਥੋਂ ਦੀਆਂ ਬਰੀਕੀਆਂ ਜਾਣਾਂਗੇ, ਉੱਥੋਂ ਦੇ ਕਿਹੜੇ ਕਿਹੜੇ ਸਥਾਨ ਆ, ਕਿਹੜੇ ਆਪਾਂ ਨੂੰ ਸੇਧ ਦਿੰਦੇ ਆ, ਗਿਆਨਵਰਧਕ ਸਥਾਨ ਆ, ਉਹ ਆਪਾਂ ਸਾਰਾ ਤੁਹਾਡੇ ਨਾਲ ਅੱਜ ਸਾਂਝੇ ਕਰਾਂਗੇ। ਸੋ ਨਾਲ ਦੀ ਨਾਲ ਆਪਾਂ ਜਿੰਨੀ ਕੁ ਮੈਂ ਹਿਸਟਰੀ ਉਹਦੇ ਬਾਰੇ ਕਲੈਕਟ ਕਰ ਸਕਿਆ ਆ, ਉਹ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨੀ ਚਾਹਾਂਗਾ। ਤੋਂ ਨਾਲ ਦੀ ਨਾਲ ਹੀ ਮੈਂ ਗੁਜ਼ਾਰਿਸ਼ ਕਰਾਂਗਾ ਆਪਣੇ ਵੀਰਾਂ ਨੂੰ ਕਿ ਇਹ ਜਿਹੜੀ ਮੇਰੀ ਵੀਡੀਓ ਆ, ਆਜਾ ਮੇਰੇ ਪਿੰਡ ਦੀ ਨੁਹਾਰ, ਇਹ ਆਪਾਂ ਇੱਕ ਲੜੀਵਾਰ ਸ਼ੁਰੂ ਕਰਨ ਜਾ ਰਹੇ ਹਾਂ। ਰੋਜ਼ ਕੋਈ ਨਿੱਤ ਨਵੇਂ ਕਿਸੇ ਪਿੰਡ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ, ਜਿਨ੍ਹਾਂ ਹੱਥਾਂ ਤੱਕ ਵੀ ਇਹ ਮੇਰੀ ਵੀਡੀਓ ਪਹੁੰਚ ਰਹੀ ਆ, ਵੱਧ ਤੋਂ ਵੱਧ ਇਹ ਵੀਡੀਓ ਜਿਹੜੀ ਆ ਉਹਨੂੰ ਸ਼ੇਅਰ ਤੇ ਲਾਈਕ ਕੀਤਾ ਜਾਵੇ ਤਾਂ ਕਿ ਸਾਨੂੰ ਹੋਰ ਹੌਸਲਾ ਮਿਲ ਸਕੇ ਤੇ ਵੀਡੀਓ ਵੱਧ ਤੋਂ ਵੱਧ ਹੱਥਾਂ ਦੇ ਵਿੱਚ ਜਾ ਸਕੇ। ਮੈਂ ਖਾਸ ਰਿਣੀ ਹਾਂ ਸੰਦੀਪ ਹੀਓ, ਜੋ ਕਿ ਦੁਬਈ 'ਚ ਬੈਠੇ ਨੇ ਮੇਰੇ ਭਰਾ, ਤੇ ਨਾਲ ਦੀ ਨਾਲ ਮਨਦੀਪ ਹੀਓ, ਜੋ ਕਿ ਪੁਰਤਗਾਲ ਦੇ ਵਿੱਚ ਮੇਰੀ ਵੀਡੀਓ ਨੂੰ ਬਹੁਤ ਲਾਈਕ ਤੇ ਸ਼ੇਅਰ ਕਰਦੇ ਆ, ਤੇ ਉਹਨਾਂ ਦਾ ਮੈਂ ਖਾਸ ਤੌਰ 'ਤੇ ਧੰਨਵਾਦ ਕਰਨਾ ਚਾਹਾਂਗਾ ਕਿਉਂਕਿ ਉਹ ਹਮੇਸ਼ਾ ਹੀ ਮੈਨੂੰ ਹੌਸਲਾ ਅਫਜ਼ਾਈ ਕਰਦੇ ਆ। ਮਨਦੀਪ ਮਨਦੀਪ ਕੁਮਾਰ ਹੀਓ ਪੁਰਤਗਾਲ ਤੋਂ ਤੇ ਸੰਦੀਪ ਕੁਮਾਰ ਹੀਓ ਦੁਬਈ ਤੋਂ, ਉਹਨਾਂ ਨੂੰ ਮੈਂ ਬਹੁਤ ਧੰਨਵਾਦ ਕਰਨਾ ਚਾਹਾਂਗਾ ਫਿਰ ਇੱਕ ਵਾਰ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ, ਕਿਉਂਕਿ ਮੇਰੀ ਵੀਡੀਓ ਨੂੰ ਬਹੁਤ ਦੂਰ ਤੱਕ ਪਹੁੰਚਾਉਣ 'ਚ ਮੇਰਾ ਜਿਹੜੇ ਆਪਣਾ ਹੱਥ ਪਹੁੰਚਾ ਰਹੇ ਆ। ਤੋ ਹੋਰ ਵੀ ਤੁਸੀਂ ਵੀ ਦੱਸਿਆ ਕਰੋ ਕੌਣ ਕੌਣ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਦਾ, ਕਮੈਂਟ 'ਚ ਆਪਣਾ ਦੱਸਿਆ ਕਰੋ ਵੀ ਕਿੱਥੋਂ ਅਸੀਂ ਤੁਹਾਡੀ ਵੀਡੀਓ ਜਿਹੜੀ ਉਹ ਦੇਖ ਰਹੇ ਹਾਂ, ਤਾਂ ਕਿ ਤੁਹਾਡਾ ਨਾਮ ਵੀ ਅਗਲੀਆਂ ਆਉਣ ਵਾਲੀਆਂ ਵੀਡੀਓ ਦੇ ਵਿੱਚ ਮੈਂ ਜ਼ਿਕਰ ਕਰ ਸਕਾਂ। ਸੋ ਆਓ ਲਾਈਵ ਤਸਵੀਰਾਂ ਦੇ ਜੜੀ ਜਰੀਏ ਆਪਾਂ ਜੁੜਦੇ ਹਾਂ ਪਿੰਡ ਖਟਕੜ ਖੁਰਦ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਤਹਿਸੀਲ ਬੰਗਾ। ਬੰਗਾ ਬੱਸ ਸਟੈਂਡ ਤੋਂ ਮਹਿਜ਼ ਇੱਕ ਕਿਲੋਮੀਟਰ ਦੀ ਦੂਰੀ ਤੇ ਲਹਿੰਦੇ ਪਾਸੇ ਬੇਸਤ ਦੁਆਬ ਨਹਿਰ ਦੇ ਕੰਢੇ ਤੇ ਵਸਿਆ ਹੈ ਜੀ ਛੋਟਾ ਜਿਹਾ ਪਿੰਡ ਪਿੰਡ ਦਾ ਨਾਂ ਹੈ ਖਟਕੜ ਖੁਰਦ। ਜੇਕਰ ਸਾਲ ਵੀਹ ਸੌ ਗਿਆਰਾਂ ਦੇ ਜਨਗਣਨਾ ਦੇ ਅੰਕੜਿਆਂ 'ਤੇ ਨਜ਼ਰ ਦੌੜਾਈ ਜਾਵੇ ਤਾਂ ਪਿੰਡ ਦੀ ਕੁੱਲ ਆਬਾਦੀ ਤੇਰ੍ਹਾਂ ਸੌ ਦਸ ਬਸ਼ਿੰਦਿਆਂ ਦੀ ਅੰਕਿਤ ਕੀਤੀ ਗਈ, ਜਿਨ੍ਹਾਂ ਦੀ ਸੈਕਸ ਰੇਸ਼ੋ ਸੀ ਛੇ ਸੌ ਚਾਲੀ ਅਬਲੀਕ ਛੇ ਸੌ ਸੱਤਰ ਅਤੇ ਮਕਾਨਾਂ ਦੀ ਗੁ- ਕੁੱਲ ਗਿਣਤੀ ਦੋ ਸੌ ਸਤੱਤਰ। ਪਿੰਡ ਦੇ ਵਿੱਚ ਇੱਕ ਪ੍ਰਾਇਮਰੀ ਸਕੂਲ ਸਥਾਪਿਤ ਹੈ, ਜੋ ਕਿ ਉੱਨੀ ਸੌ ਪਚਵੰਜਾ ਤੋਂ ਚੱਲ ਰਿਹਾ ਹੈ। ਹੁਣ ਇਸ ਪਿੰਡ ਦਾ ਸਕੂਲ ਦਾ ਨਾਮ ਬਦਲ ਕੇ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਰੱਖ ਦਿੱਤਾ ਗਿਆ। ਪਹਿਲਾਂ ਇਹ ਸਿਰਫ ਪ੍ਰਾਇਮਰੀ ਸਕੂਲ ਹੁੰਦੇ ਸੀ। ਚਲੋ ਇਹ ਸਰਕਾਰਾਂ ਦੀਆਂ ਆਪਣੀਆਂ ਪਾਲਿਸੀਆਂ ਆ ਅਤੇ ਤਕਰੀਬਨ ਸਾਰੇ ਪੰਜਾਬ 'ਚ ਪਿੰਡਾਂ ਦੇ ਸਕੂਲਾਂ ਦੇ ਜਿਹੜੇ ਨਾਂ ਆ ਉਹ ਐਲੀਮੈਂਟਰੀ ਸਮਾਰਟ ਸਕੂਲ ਕੀਤੇ ਗਏ ਆ। ਜੇ ਮੈਂ ਪਿੰਡ ਖਟਕੜ ਖੁਰਦ ਦੇ ਨਜ਼ਦੀਕੀ ਜਿਹੜੇ ਪਿੰਡ ਆ ਉਹਨਾਂ ਦੀ ਗੱਲ ਕਰਾਂ ਤਾਂ ਪਿੰਡ ਹੀਓਂ, ਪਿੰਡ ਹੱਪੋਵਾਲ, ਪਿੰਡ ਕਜ਼ਲਾ ਤੋਂ ਹੋਰ ਵੀ ਬਹੁਤ ਸਾਰੇ ਪਿੰਡ ਇੱਕ ਤੋਂ ਦੋ ਕਿਲੋਮੀਟਰ ਦੇ ਰੇਡੀਅਸ ਵਿੱਚ ਆਉਂਦੇ ਆ। ਸੋ ਪਿੰਡ ਦੀ ਕਾਫੀ ਆਬਾਦੀ ਸਕੂਲ ਕਾ, ਹਾਲਾਂਕਿ ਸਾਰੀਆਂ ਧਰਮਾਂ ਦੇ ਲੋਕ ਇੱਥੇ ਨਿਵਾਸ ਕਰਦੇ ਆ, ਜ਼ਿਆਦਾਤਰ ਆਬਾਦੀ ਸ਼ਡਿਊਲ ਕਾਸਟ ਦੀ ਹੈ। ਅਤੇ ਚਲੋ ਆਪਾਂ ਪਿੰਡ ਦੇ, ਇਹ ਤਾਂ ਸੀ ਬਰੀਫ ਹਿਸਟਰੀ ਪਿੰਡ ਦੀ। ਆਪਾਂ ਪਿੰਡ ਦੇ ਜਿਹੜੇ ਮੇਨ ਮੇਨ ਪੁਆਇੰਟ ਹੈ, ਜਿਵੇਂ ਤੁਸੀਂ ਸਕਰੀਨ 'ਤੇ ਦੇਖ ਰਹੇ ਹੋ ਬਾਬਾ ਜਵਾਹਰ ਸਿੰਘ ਕਨਵੈਂਟ ਸਕੂਲ ਅਤੇ ਪਿੰਡ ਦਾ ਜੋ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਹੈ ਖਟਕੜ ਖੁਰਦ, ਉਹਦੀਆਂ ਬਿਲਡਿੰਗ ਦੀਆਂ ਤਸਵੀਰਾਂ ਤੁਸੀਂ ਤਸਵੀਰਾਂ ਦੇ ਜ਼ਰੀਏ ਦੇਖੋ ਕਿੰਨੀ ਸੋਹਣੀ ਮੀਨਾਕਾਰੀ ਕੰਧਾਂ ਦੇ ਉੱਪਰ ਉੱਕਰੀ ਗਈ ਹੈ। ਹਾਲਾਂਕਿ ਜਿਸ ਵੇਲੇ ਅਸੀਂ ਇਹਨਾਂ ਸਕੂਲਾਂ 'ਚ ਪੜ੍ਹਦੇ ਸੀ ਉੱਨੀ ਸੌ ਤਕਰੀਬਨ ਅੱਸੀ ਬਿਆਸੀ ਦੇ ਲਾਗੇ, ਤਾਂ ਇਹੋ ਜਿਹੀ ਕੋਈ ਸਹੂਲਤ ਨਹੀਂ ਸੀਗੀ ਜੋ ਹੁਣ ਦੇ ਬੱਚਿਆਂ ਨੂੰ ਸਹੂਲਤਾਂ ਮਿਲ ਰਹੀਆਂ। ਕਿੰਨੇ ਵਧੀਆ ਜਾਣਕਾਰੀ ਭਰਪੂਰ ਗੱਲਾਂ ਜਿਹੜੀਆਂ ਕੰਧਾਂ 'ਤੇ ਉੱਕਰੀਆਂ ਗਈਆਂ ਤਾਂ ਕਿ ਸਾਡੇ ਨੰਨੇ ਮੁੰਨੇ ਬੱਚਿਆਂ ਦਾ ਜਿਹੜਾ ਫਰੈਸ਼ ਦਿਮਾਗ ਹੈ ਉਹ ਇਹਨਾਂ ਗੱਲਾਂ ਨੂੰ ਗ੍ਰਹਿਣ ਕਰ ਸਕੇ। ਸੋ ਪ੍ਰਾਇਮਰੀ ਸਕੂਲ ਦੀ ਬਿਲਡਿੰਗ ਤੁਸੀਂ ਆਪਣੀ ਸਕਰੀਨ 'ਤੇ ਆਪਾਂ ਚੱਲਦੇ ਚੱਲਦੇ ਹੋਰ ਵੀ ਬਹੁਤ ਕੁਛ ਤੁਹਾਨੂੰ ਮੈਂ ਪਿੰਡ ਦਾ ਦਿਖਾਊਂਗਾ। ਪਿੰਡ ਦਾ ਆਲਾ ਦੁਆਲਾ, ਪਿੰਡ ਦੇ ਜੋ ਧਾਰਮਿਕ ਸਥਾਨ ਹਨ, ਗੁਰਦੁਆਰਾ ਸਾਹਿਬ ਹਨ ਜੋ, ਉਹ ਸਾਰਿਆਂ 'ਤੇ ਆਪਾਂ ਸਰਸਰੀ ਨਜ਼ਰ ਮਾਰਾਂਗੇ, ਕਿਉਂਕਿ ਕੋਸ਼ਿਸ਼ ਹੁੰਦੀ ਹੈ ਕਿ ਮੈਂ ਥੋੜ੍ਹੀ ਵੀਡੀਓ ਆਪਾਂ ਥੋੜ੍ਹੀ ਛੋਟੀ ਰੱਖੀਏ, ਬਹੁਤੀ ਲੌਂਗ ਵੀਡੀਓ ਨਾ ਬਣੇ, ਕਿਉਂਕਿ ਜਿੰਨੀ ਛੋਟੀ ਵੀਡੀਓ ਹੋਏਗੀ ਤੋ ਉਹਨੂੰ
ਤਿਆਰ ਕਰੀ ਤਿਆਰ ਹੋ ਜਾਣਾ।
ਸਾਰੇ ਜਿਹੜੇ ਮੇਰੇ ਪਰਿਵਾਰਕ ਮੈਂਬਰ ਆ ਬੜੀ ਗਹੁ ਨਾਲ ਵਾਚਦੇ ਆ।
ਲੰਘ ਲੰਘ ਬਸ।
ਤੋ ਜਿੰਨੀ ਵੀਡੀਓ ਆਪਾਂ ਲੰਬੀ ਕਰਾਂਗੇ, ਥੋੜ੍ਹਾ ਉਹਨਾਂ ਨੂੰ ਵੀ ਹੋ ਜਾਂਦਾ ਵੀ ਬਹੁਤ ਜ਼ਿਆਦਾ। ਆਪਾਂ ਮੇਨ ਮੇਨ ਪੁਆਇੰਟ ਇਹ ਪਿੰਡ ਦੇ ਇੱਕ ਧਾਰਮਿਕ ਸਥਾਨ ਹੈ ਜਿਹਦੀ ਬੜੀ ਮਾਨਤਾ ਹੈ ਪਿੰਡ ਦੇ ਵਿੱਚ, ਸੋ ਉਹ ਵੀ ਤੁਹਾਡੀ ਸਕਰੀਨ 'ਤੇ ਨਜ਼ਰ ਆ ਰਿਹਾ। ਖੂਬਸੂਰਤ ਬਿਲਡਿੰਗ ਹੈ ਉੱਥੇ ਦੀ, ਬਾਪੂ ਕਾਦਰ ਬਖਸ਼ ਜੀ ਦੀ ਜਗ੍ਹਾ ਆ, ਤਪ ਸਥਾਨ ਹੈ। ਗਰੀਬਦਾਸ ਬਾਪੂ ਕਾਦਰ ਬਖਸ਼ ਜੀ, ਉਹਨਾਂ ਦਾ ਤਪ ਸਥਾਨ ਹੈ, ਉਹ ਤੁਸੀਂ ਸਕਰੀਨ 'ਤੇ ਦੇਖ ਸਕਦੇ ਹੋ। ਧੁੰਦ ਦਾ ਮੌਸਮ ਹੋਣ ਕਰਕੇ ਥੋੜ੍ਹੀਆਂ ਵੀਡੀਓ ਥੋੜ੍ਹੀ ਕਲੈਰਿਟੀ ਥੋੜ੍ਹੀ ਸਾਫ਼ ਨਹੀਂ ਆਈ। ਕੋਸ਼ਿਸ਼ ਕੀਤੀ ਹੈ ਫਿਰ ਵੀ ਮੈਂ ਤਸਵੀਰਾਂ ਨੂੰ ਥੋੜ੍ਹਾ ਕਲੈਰਿਟੀ ਦੇਣ ਦੀ। ਸੋ ਮੈਂ ਨਾਲ ਦੀ ਨਾਲ ਪਿੰਡ ਦਾ ਤਕਰੀਬਨ ਜਿੰਨਾ ਕੁ ਮੈਨੂੰ ਜਾਣਕਾਰੀ ਸੀ, ਮੈਂ ਉਹਦੇ ਅਕੋਰਡਿੰਗ ਇਹ ਪੂਰੇ ਪਿੰਡ ਦੀ ਕਵਰੇਜ ਕੀਤੀ ਹੈ। ਸੋ ਫਿਰ ਵੀ ਜੇ ਕੋਈ ਮੇਰੇ ਤੋਂ ਪਿੰਡ ਦਾ ਕੋਈ ਹਿੱਸਾ ਦਿਖਾਲਣ ਵਾਸਤੇ ਰਹਿ ਗਿਆ ਹੋਵੇਗਾ, ਮੈਂ ਸੱਜਣਾ ਤੋਂ, ਆਪਣੇ ਪਰਿਵਾਰਕ ਮੈਂਬਰਾਂ ਤੋਂ ਖਿਮਾ ਦਾ ਜਾਚਕ ਹੋਵਾਂਗਾ ਕਿ ਮੈਂ ਆਪਣੀ ਜਾਣਕਾਰੀ ਦੇ ਅਨੁਸਾਰ ਜੋ ਜੋ ਵੀ ਮੈਨੂੰ ਨਿਗਾਹ 'ਚ ਪਿਆ, ਮੈਂ ਜ਼ਰੂਰ ਉਹਨੂੰ ਕੈਮਰੇ ਵਿੱਚ ਕੈਦ ਕਰਨ ਦੀ ਕੋਸ਼ਿਸ਼ ਕੀਤੀ ਹੈ। ਖੂਬਸੂਰਤ ਤਸਵੀਰਾਂ ਜੀ ਤੁਹਾਡੀ ਸਕਰੀਨ 'ਤੇ, ਬਸੰਤੀ ਰੰਗ ਦੇ ਫੁੱਲ ਖਿੜੇ ਹੋਏ ਨੇ ਬਿਲਕੁਲ ਸਕੂਲ ਦੇ ਨਾਲ ਦੇ ਆਂਗਣ ਦੇ ਵਿੱਚ, ਉਹ ਵੀ ਤੁਸੀਂ ਦੇਖ ਸਕਦੇ ਹੋ। ਇੱਕ ਹੋਰ ਧਾਰਮਿਕ ਸਥਾਨ, ਇਹ ਵੀ ਸਕੂਲ ਦੇ ਨਾਲ ਹੀ ਸ ਸੁਸ਼ੋਭਿਤ ਹੈ ਜੀ। ਪਿੰਡ ਦਾ ਆਲਾ ਦੁਆਲਾ ਉਹ ਵੀ ਤੁਸੀਂ ਦੇਖ ਸਕਦੇ ਹੋ। ਗੁਰਦੁਆਰਾ ਰਵਿਦਾਸ ਮਹਾਰਾਜ ਜੀ ਦਾ ਪਿੰਡ ਦੇ ਬਿਲਕੁਲ ਮੱਧ ਦੇ ਵਿੱਚ ਜਿਹੜਾ ਸਥਾਪਿਤ ਹੈ, ਉਹਦੀ ਬਾਹਰੀ ਬਿਲਡਿੰਗ ਦੀਆਂ ਤਸਵੀਰਾਂ ਉਹ ਵੀ ਤੁਹਾਡੇ ਨਾਲ ਸਾਂਝੀਆਂ ਜੀ।
ਗੁਰਦੁਆਰਾ ਸਿੰਘ ਸਭਾ ਦੀ ਇਮਾਰਤ, ਝੂਲਦੇ ਹੋਏ ਨਿਸ਼ਾਨ ਸਾਹਿਬ, ਕਿੰਨਾ ਮਨਮੋਹਕ ਦ੍ਰਿਸ਼ ਜਿਹੜਾ ਲੱਗ ਰਿਹਾ ਹੈ ਸਵੇਰ ਦੇ ਸ਼ਾਂਤ ਚਿੱਤ ਮੌਸਮ ਮਾਹੌਲ ਦੇ ਵਿੱਚ। ਓਂਕਾਰ ਨਗਰ ਹੈ ਜੀ ਇੱਕ ਵੱਖਰਾ ਮਹੱਲਾ, ਖਟਕੜ ਖੁਰਦ ਤੋਂ ਅੱਪਵਾਲ ਵਾਲੇ ਰੋਡ ਨੂੰ ਜੋ ਲਿੰਕ ਸੜਕ ਜੋੜਦੀ ਉਹਦੇ ਉੱਪਰ ਸਥਿਤ ਹੈ ਜੀ। ਇੱਕ ਹੋਰ ਧਾਰਮਿਕ ਸਥਾਨ ਹੈ ਉਸੇ ਓਂਕਾਰ ਨਗਰ ਦੇ ਨਜ਼ਦੀਕ ਹੀ ਹੈ ਜੀ, ਉਹ ਵੀ ਤੁਹਾਡੀ ਟੀ ਵੀ ਸਕਰੀਨ 'ਤੇ, ਤੁਹਾਡੀ ਮੋਬਾਈਲ ਸਕਰੀਨ 'ਤੇ ਉਸ ਦੀਆਂ ਤਸਵੀਰਾਂ, ਨਿਸ਼ਾਨ ਸਾਹਿਬ, ਨਿਰਮਲ ਕੁਟੀਆ। ਇਹ ਉਹ ਧਾਰਮਿਕ ਸਥਾਨ ਹੈ ਜੋ ਕਿ ਪਿੰਡ ਦੇ ਜੋ ਕਿ ਪਿੰਡ ਦੇ ਐਨ ਆਰ ਆਈ ਵੀਰਾਂ ਵੱਲੋਂ ਪਿੰਡ ਤੋਂ ਬਾਹਰੋਂ ਬਾਹਰ ਅਤੇ ਇਹਦੀ ਇੱਕ ਬਹੁਤ ਹੀ ਬੇਮਿਸਾਲ ਜਿਹੜੀ ਬਿਲਡਿੰਗ ਆ, ਇਹਨੂੰ ਆਪਾਂ ਸ਼ਾਂਤੀ ਦਾ ਪੁੰਜ ਵੀ ਕਹਿ ਸਕਦੇ ਹਾਂ, ਕਿਉਂਕਿ ਮਨ ਨੂੰ ਇੱਥੇ ਆ ਕੇ ਬੜਾ ਸਕੂਨ ਮਿਲਦਾ ਹੈ, ਬੜੀ ਸ਼ਾਂਤੀ ਮਹਿਸੂਸ ਹੁੰਦੀ ਹੈ। ਉਹ ਵੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਕੋਸ਼ਿਸ਼ ਕੀਤੀ ਹੈ ਵੀ ਹਰ ਐਂਗਲ ਤੋਂ ਹਰ ਸਥਾਨ ਦੀ ਜਿਹੜੀ ਤਸਵੀਰ ਸਾਂਝੀ ਕਰ ਸਕੀਏ। ਇਸ ਵੀਡੀਓ ਦੇ ਨਾਲ ਹੀ ਤੁਹਾਡਾ ਸਮੂਹ ਸਮੂਹ ਸਰੋਤਿਆਂ ਦਾ, ਦਰਸ਼ਕਾਂ ਦਾ ਧੰਨਵਾਦ ਜੀ।